ਅੰਮ੍ਰਿਤਸਰ ਦੇ ਇਲਾਕਾ ਚੌਂਕ ਸ਼ੇਰਾਂਵਾਲਾ ਗੇਟ ਤੇ ਬੱਬੂ ਗਾਰਮੈਂਟਸ ਵਿਖੇ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੋਸਾਇਟੀ ਚੌਂਕ ਦਰਬਾਰ ਸਾਹਿਬ ਵੱਲੋਂ ਸਮਾਗਮ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਰਘਬੀਰ ਸਿੰਘ ਜੀ ਡੈਡੀ ਦੀ ਨਵੀਂ ਦੁਕਾਨ ਤੇ ਸ਼੍ਰੀ ਸੁਖਮਨੀ ਸਾਹਿਬ ਪਾਠ ਜੀ ਦੀ ਆਰੰਭਤਾ ਤੋਂ ਬਾਅਦ ਬੀਬੀਆਂ ਦੇ ਜਥਿਆਂ ਵੱਲੋਂ ਕੀਰਤਨ ਜਸ ਕੀਤਾ ਗਿਆ। ਇਸ ਮੌਕੇ ਤੇ ਗਲੀ ਸੱਤੋ ਵਾਲੀ ਕਟਰਾ ਕਰਮ ਸਿੰਘ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਸਰਪ੍ਰਸਤ ਸੰਤ ਅਮਨਦੀਪ ਸਿੰਘ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਤੇ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਸ਼ਹੀਦਾਂ, ਸਿੰਘਾਂ ਸਿੰਘਣੀਆਂ, ਪੰਜਾਬੀਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਖਾਲਸਾ ਜੀ ਸਹਾਇਤਾ ਦਾ ਰੱਖਿਆ ਰਿਆਇਤ।
ਬੋਲੇ ਸੋ ਨਿਹਾਲ। ਹੁਣ ਸੁਸਾਇਟੀ ਵੱਲੋਂ ਬਾਬਾ ਜੀ ਨੂੰ ਸਨਮਾਨ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨ ਕਰ ਰਹੇ ਹਨ ਸਰਦਾਰ ਚਰਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਵੱਲੋਂ ਸਰਦਾਰ ਰਘਬੀਰ ਸਿੰਘ ਜੀ ਨੂੰ ਸਨਮਾਨ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨਾਲ ਹੋ ਜਾਣਾ।
ਬੋਲੇ ਸੋ ਨਿਹਾਲ। ਹੁਣ ਡੈਡੀ ਜੀ ਆਪ ਜੀ ਨੂੰ ਅਗਲੇ ਹਫ਼ਤੇ ਦਾ ਡਲਹੌਜ਼ੀ ਦਾ ਪ੍ਰੋਗਰਾਮ ਦੱਸਣ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਅਪਾਰ ਕਿਰਪਾ ਨਾਲ ਇੱਥੇ ਸੰਗਤ ਦੇ ਦਰਸ਼ਨ ਹੋਏ ਨੇ, ਸੰਗਤ ਨੇ ਚਰਨ ਪਵਾਏ ਆ। ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਇੱਥੇ ਕੀਰਤਨ ਹੋਇਆ ਹੈ, ਕਥਾਵਾਚਕ ਹੋਈਆਂ ਨੇ ਤੇ ਪਰਮਾਤਮਾ ਦੀ ਰਹਿਮਤ ਨਾਲ ਇਹ ਕਾਰੋਬਾਰ ਬੇਟੇ, ਪੁੱਤਰ, ਪੋਤਰੇ ਸ਼ੁਰੂ ਕਰਨ ਲੱਗੇ ਆ ਤੇ ਪਰਮਾਤਮਾ ਮਿਹਰ ਕਰੇ, ਤੰਦਰੁਸਤੀ ਬਖਸ਼ੇ, ਇਹਨਾਂ ਦੀ ਕਮਾਈ 'ਚ ਵਾਧਾ ਪਾਵੇ, ਪਰਮਾਤਮਾ ਰਹਿਮਤਾਂ ਕਰਨ, ਬਖਸ਼ਿਸ਼ ਕਰਨ ਔਰ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਰਮਾਤਮਾ ਦਾ ਹਮੇਸ਼ਾ ਹੀ ਮੇਰਾ ਪਰਿਵਾਰ ਨਾਮ ਜਪਦਾ ਰਹੇ, ਸਿਮਰਨ ਕਰਦਾ ਰਹੇ, ਆਰਾਧਨਾ ਕਰਦਾ ਰਹੇ ਤੇ ਪਰਮਾਤਮਾ ਦੀ ਖੁਸ਼ੀਆਂ ਪ੍ਰਾਪਤ ਕਰਦਾ ਰਹੇ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ।
ਆਪਣੇ ਇਲਾਕੇ ਦਾ ਨਾਮ ਦੱਸ ਦਿਓ।
ਇਹ ਬੇਟਾ, ਇਹ ਹੈਗਾ ਇਹ ਸ਼ੇਰਾਂ ਵਾਲਾ ਗੇਟ ਤੇ ਬਾਬਾ ਫੂਲਾ ਸਿੰਘ ਬੁਰਜ ਦੇ ਬਿਲਕੁਲ ਆਪੋਜੀਟ ਆਪਣੀ ਇਹ ਦੁਕਾਨ ਹੈ। ਇੱਥੇ ਇਹ ਸਮਾਗਮ ਕਰਵਾਇਆ ਗਿਆ ਹੈ, ਪਰਮਾਤਮਾ ਕਿਰਪਾ ਨਾਲ ਕੀਤਾ ਤੇ ਇੱਥੇ ਸੱਤੋ ਵਾਲੇ ਬਾਜ਼ਾਰ ਵਾਲੇ ਮਹਾਂਪੁਰਖ ਵੀ ਆਏ ਨੇ, ਉਹਨਾਂ ਵੀ ਆਣ ਕੇ ਤੇ ਇੱਥੇ ਹਾਜ਼ਰੀ ਭਰੀ ਆ ਤੇ ਆਸ਼ੀਰਵਾਦ ਦਿੱਤਾ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ।
ਤੁਸੀਂ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ? ਜਿਵੇਂ ਕਿ ਨਵੇਂ ਸ਼ੋਰੂਮ ਦਾ ਉਦਘਾਟਨ ਵੀ ਹੋਇਆ ਵਾ, ਤੁਸੀਂ ਪਬਲਿਕ ਨੂੰ ਇੱਕ ਮੈਸੇਜ ਆਪਣੇ ਵੱਲੋਂ।
ਮੈਂ ਤੇ ਪਬਲਿਕ ਵਿੱਚ ਇਹੋ ਹੀ ਕਹਾਂਗਾ ਕਿ ਸਾਰੇ ਗੁਰੂ ਵਾਲੇ ਬਣਨ ਤੇ ਗੁਰੂ ਦੀ ਦੱਸੀ ਹੋਈ ਜੁਗਤੀ ਮੁਤਾਬਕ ਪਰਮਾਤਮਾ ਨਾਮ ਜਪਣ ਤੇ ਆਪਣਾ ਜੀਵਨ ਸਫਲ ਕਰਨ। ਪਰਮਾਤਮਾ ਦੀ ਰਹਿਮਤ ਹੋਵੇ ਤੇ ਫੇਰ ਹੀ ਜੀਵ ਗੁਰੂ ਦੀ ਸ਼ਰਨ ਵਿੱਚ ਜਾ ਸਕਦਾ ਹੈ ਤੇ ਪਰਮਾਤਮਾ ਦੀ ਅਰਦਾਸ ਕਰਨੀ ਚਾਹੀਦੀ ਆ, ਸਾਨੂੰ ਸਾਰਿਆਂ ਨੂੰ ਗੁਰੂ ਵਾਲੇ ਬਣਾਵੇ, ਅਸੀਂ ਗੁਰੂ ਦੀ ਸ਼ਰਨ ਵਿੱਚ ਜਾਈਏ ਤੇ ਗੁਰੂ ਦੀ ਦੱਸੀ ਹੋਈ ਜੁਗਤੀ ਮੁਤਾਬਕ ਪਰਮਾਤਮਾ ਨਾਮ ਜਪੀਏ, ਸਿਮਰਨ ਕਰੀਏ, ਆਰਾਧਨਾ ਕਰੀਏ, ਤਾਂ ਕਿ ਸਾਨੂੰ ਦੁਬਾਰਾ ਬਾਰ-ਬਾਰ ਦੇਹ ਦੇ ਬੰਧਨਾਂ 'ਚ ਨਾ ਆਉਣਾ ਪਵੇ।
ਹਾਂਜੀ, ਆਪਣਾ ਸ਼ੁਭ ਨਾਮ ਦੱਸ ਕੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਹਿਜ ਸਿੰਘ ਹੈ। ਤੁਹਾਡਾ ਸਭ ਦਾ ਜੀ ਆਇਆਂ ਨੂੰ। ਤੁਸੀਂ ਅੱਜ ਆਏ ਹੋ ਡਿਸਟਰੀਬੌਕਸ ਹੋਲਸੇਲ ਪ੍ਰਾਈਵੇਟ ਲਿਮਟਿਡ। ਇਹ ਸਾਡਾ ਨਵਾਂ ਵੈਂਚਰ ਹੈ ਜੀ, ਬਟ ਅਸੀਂ ਇਸ ਬਿਜ਼ਨਸ ਐਗਜ਼ਿਸਟਿੰਗ 40 ਇਅਰਸ ਤੋਂ ਐਗਜ਼ਿਸਟਿੰਗ ਚਲਾ ਰਹੇ ਹਾਂ ਇਸ ਬਿਜ਼ਨਸ ਨੂੰ ਐਂਡ ਪਰਮਾਤਮਾ ਦੀ ਬੜੀ ਕਿਰਪਾ ਨਾਲ ਅੱਜ ਅਸੀਂ ਆਪਣੇ ਇੱਥੇ ਪਾਠ ਕਰਾਇਆ ਸੁਖਮਨੀ ਸੇਵਾ ਸੁਸਾਇਟੀ ਵੱਲੋਂ ਤੇ ਸਾਰੀ ਸੰਗਤ ਆਈ ਹੈ ਤੇ ਬਹੁਤ ਅੱਛਾ ਲੱਗਿਆ ਜੀ। ਤੇ ਤੁਹਾਡਾ ਸਭ ਦਾ ਜੀ ਆਇਆਂ ਨੂੰ ਵੰਸ ਅਗੇਨ।
ਇੱਕ ਮੈਸੇਜ ਅੱਜ ਕੱਲ੍ਹ ਦੇ ਪਬਲਿਕ ਨੂੰ।
ਮੈਸੇਜ ਇਹੀ ਹੈ ਜੀ ਕਿ ਬਸ ਰੱਬ ਵੱਲ ਧਿਆਨ ਲਾਓ, ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਤੇ ਬਸ ਖੁਸ਼ ਰਹੋ, ਕਿਸੇ ਦਾ ਦਿਲ ਨਾ ਦੁਖਾਓ।